ਹੈਲੋ, ਸਤਿ ਸ੍ਰੀ ਅਕਾਲ, ਨਮਸਕਾਰ, ਸਲਾਮ ਦੋਸਤੋ। ਤੇ ਕੱਲ੍ਹ ਮੈਂ ਇੱਕ ਵੀਡੀਓ ਪਾਈ ਸੀ ਜੀ ਧਮਕ ਬੇਸ ਵਾਲੇ ਮੁੱਖ ਮੰਤਰੀ ਤੇ। ਉਹਦੇ ਬਾਰੇ ਦੱਸਿਆ ਸੀ ਕਿ ਪਿੰਡ ਵਾਲੇ ਕਿੱਦਾਂ ਦੇ ਲੋਕ ਨੇ, ਕੀ ਹਿਸਾਬ ਕਿਤਾਬ ਹੈ। ਤੇ ਉਹਦੇ ਕਮੈਂਟਾਂ ਦੇ ਵਿੱਚ ਜੋ ਗੱਲਾਂ ਆਈਆਂ, ਬਹੁਤ ਲੋਕਾਂ ਨੇ ਬਹੁਤ ਸਹੀ ਕਿਹਾ ਵੀ ਉਹ ਥੱਲੇ ਇੱਕ ਬੰਦੇ ਭਾਈ ਸਾਹਿਬ ਨੇ ਇਹ ਵੀ ਲਿਖਿਆ ਵੀ ਮੈਂ ਸੂਬੇਦਾਰ ਦੀ ਜੌਬ ਤੋਂ ਰਿਟਾਇਰ ਹੋ ਕੇ ਆਇਆ ਤੇ ਜਦੋਂ ਅਸੀਂ ਭਰਤੀ ਹੋਣ ਜਾਂਦੇ, ਪਿੰਡਾਂ ਵਾਲੇ ਟੌਂਟਾਂ ਕਿਵੇਂ ਕਰਦੇ ਸੀ। ਇਹਨਾਂ ਪਿੰਡਾਂ ਵਾਲਿਆਂ ਬਾਰੇ ਜਾਣਦੇ ਆ। ਤੇ ਜਿਹੜੀ ਇੱਕ ਗੱਲ ਕਿਸੇ ਨੇ ਲਿਖੀ ਹੈ ਵੀ ਭਾਈ ਜਿਹੜੇ ਕਹਿੰਦੇ ਆ ਪਿੰਡਾਂ 'ਚ ਭਾਈਚਾਰਾ ਬਹੁਤ ਹੈ, ਉਹਦੇ ਬਾਰੇ ਵੀ ਬਹੁਤ ਲਿਖਿਆ। ਉਹ ਪਿੰਡ 'ਚ ਲੋਕਾਂ ਦੇ ਇੱਟਾਂ ਵੱਟੇ ਮਾਰਦਾ ਸੀ ਤੇ ਉਹਦੇ ਆਪੋਜ਼ਿਟ ਜਿਹੜੀ ਗੱਲ ਮੈਂ ਤੁਹਾਨੂੰ ਦੱਸਣੀ ਚਾਹੁੰਦਾ ਭਈ ਮੇਰਾ ਵੀ ਮਨ ਕਰਦਾ ਹੈ ਜਿੰਨੇ ਫਿਲਮੀ ਲੋਕ ਨੇ, ਜਿੰਨੇ ਘਟੀਆ ਫਿਲਮਾਂ ਲਾਈਨ ਦੇ ਵਿੱਚ ਬੰਦੇ ਨੇ ਸੜੇ ਹੋਏ, ਜਿਹੜੇ ਹਰਾਮ ਦੇ ਨੇ, ਹਰਾਮ ਦੇ ਹੀ ਹੁੰਦੇ ਇਦਾਂ ਦੇ ਜਿਹੜੀਆਂ ਇਹ ਗੱਲਾਂ ਕਰਦੇ, ਇਹਨਾਂ ਦੇ ਮੈਂ ਵੀ ਇੱਟਾਂ ਵੱਟੇ ਮਾਰਾਂ, ਸਾਲਿਆਂ ਨੂੰ ਗਾਲਾਂ ਕੱਢਾਂ। ਇਹਨਾਂ ਮੇਰੇ ਨਾਲ 98 ਤੋਂ ਇਹ ਧੱਕਾ ਕਰਦੇ ਆਏ ਨੇ, ਗਲਤ ਕਰਦੇ ਆਏ ਨੇ। ਨਛੱਤਰ ਗਿੱਲ ਨੇ ਪਹਿਲੀ ਟੇਪ 'ਚ ਗਲਤ ਕੀਤਾ, ਉਸ ਤੋਂ ਬਾਅਦ ਕਿੰਨੇ ਐਕਟਰਾਂ ਦੇ ਮੈਂ ਨਾਂ ਲਏ ਤੇ, ਹਨਾ, ਪ੍ਰਿੰਸੇ ਦਾ ਨਾਂ ਲੈ ਤਾ, ਜਿਹੜਾ ਕਹੀ ਜਾਂਦਾ ਮੈਂ ਝੂਠ ਨਹੀਂ ਬੋਲਦਾ। ਇਹ ਇਕੱਲੇ ਮੇਰੇ ਨਾਲ ਨਹੀਂ ਹੋਈ, ਇਹ ਇਕੱਲੇ ਮੇਰੇ ਨਾਲ ਨਹੀਂ ਹੋਈ, ਪੱਗਧਾਰੀਆਂ ਦੇ ਨਾਲ, ਬਹੁਤ ਬੰਦਿਆਂ ਦੇ ਨਾਲ ਮੁੰਬਈ ਤੋਂ ਹੁੰਦੀ ਆ ਰਹੀ ਹੈ, ਹਨਾ। ਇੱਕ ਗਾਣਾ ਆਇਆ ਸੀ ਟੋਟੇ ਟੋਟੇ ਹੋ ਗਿਆ, ਉਹ ਕਿਹਦਾ ਗਾਣਾ ਸੀ, ਕਿਹਦਾ ਸੀ, ਉਹਦੇ ਨਾਲ ਕਿੰਨਾ ਧੱਕਾ ਹੋਇਆ, ਪਰ ਇਹ ਬੋਲਦੇ ਇਹਨਾਂ ਚੋਂ ਕੋਈ ਨਹੀਂ। ਮੈਂ ਬੋਲਦਾ ਤੇ ਮੈਨੂੰ ਉਹੀ ਬੰਦੇ ਬੁਰਾ ਕਹਿੰਦੇ ਆ ਜਿਨ੍ਹਾਂ ਨਾਲ ਧੱਕਾ ਹੋਇਆ। ਜਿਨ੍ਹਾਂ ਨੇ ਕੀਤਾ ਧੱਕਾ, ਉਹਨਾਂ ਦੇ ਕੋਲ ਬਹਿ ਬਹਿ ਕਹਿੰਦੇ ਰਾਜਵੀਰ ਤਾਂ ਗਲਤ ਹੈ। ਕਈ ਕਮੈਂਟ ਪਾਉਂਦੇ ਆ ਕਿ ਇਹ ਪੰਜਾਬ ਦਾ KRK ਬਣਿਆ ਹੈ, ਹਨਾ, KRK ਕਹਿੰਦੇ ਸ਼ਾਇਦ। ਤੇ ਭਾਈ ਸੱਚ ਬੋਲਣਾ ਕੋਈ ਗਲਤ ਨਹੀਂ ਹੈਗਾ। KRK ਬਣਨਾ ਬਹੁਤ ਔਖਾ, ਫਿਰ ਬੋਲ ਕੇ ਤਾਂ ਦਿਖਾਓ, ਕਿਸੇ ਤੋਂ ਬੋਲਿਆ ਨਹੀਂ ਜਾਂਦਾ ਬਾਈ। ਮੈਂ ਸੱਚ ਬੋਲਿਆ ਕਿਉਂਕਿ ਮੈਂ ਆਪਣੇ ਪੱਖ ਰੱਖਣੇ ਸੀ, ਨਹੀਂ ਤਾਂ ਮੈਨੂੰ ਸ਼ਰਾਬੀ ਕਹਿ ਕੇ ਇਹਨਾਂ ਨੇ ਮਾੜਾ ਬਣਾ ਦੇਣਾ ਸੀ, ਜਿੱਦਾਂ ਸ਼ਿਵ ਨੂੰ ਬਣਾ ਦਿੱਤਾ ਵੀ ਸ਼ਰਾਬੀ ਸੀਗਾ, ਇੰਗਲੈਂਡ ਚੋਂ ਜਾਂਦਿਆਂ ਹੀ ਇੱਕ ਵਾਰ ਉਹਦੀ ਸਮਝ ਆ ਗਈ ਸੀ। ਗੱਲ ਉਸੇ ਤੇ ਮੁੜ ਆਈਏ। ਉਹ ਬੰਦੇ ਨੂੰ ਟੌਰਚਰ ਕਰਦੇ ਸੀ ਤੇ ਉਹ ਪੱਥਰ ਮਾਰਦਾ ਸੀ। ਇਸੇ ਤਰ੍ਹਾਂ ਮੇਰਾ ਮਨ ਕਰਦਾ ਕਿ ਮੈਂ ਇਹਨਾਂ ਦੇ ਛਿੱਤਰ ਮਾਰਾਂ ਔਰ ਗਾਲਾਂ ਕੱਢਾਂ ਇਹਨਾਂ ਨੂੰ, ਕਿਉਂਕਿ ਮੈਂ, ਚਲੋ ਪਹਿਲਾਂ ਤਾਂ ਮੈਂ ਗਲਤ ਸੀ, ਸ਼ਰਾਬ ਪੀਂਦਾ ਸੀ ਜਾਂ ਕੁਛ ਸੀ, ਮੂੰਹ ਤੇ ਗੱਲ। ਮੈਂ ਇੱਕ ਸਾਲ ਤੋਂ ਪੂਰਾ ਨਿੰਮ ਕੇ ਐਨ ਚੰਗੀ ਤਰ੍ਹਾਂ ਪ੍ਰੋਡਿਊਸਰਾਂ, ਡਾਇਰੈਕਟਰਾਂ ਨੂੰ, ਸਾਰਿਆਂ ਨੂੰ ਮਿਲਦਾ ਤੇ ਮੇਰੇ ਦੋਸਤ ਮਿੱਤਰ ਕੋਈ ਜਮ੍ਹਾਂ ਪੂੰਜੀ ਆਪਣੀ ਲਾਉਂਦੇ ਸੀ ਆਉਣ ਜਾਣ ਲਈ ਮੀਟਿੰਗਾਂ ਲਈ। ਮੈਂ ਮੀਟਿੰਗਾਂ ਕਰਦਾ ਤੇ ਉਹਨਾਂ ਲਈ ਪੈਸਾ ਲੱਗਦਾ ਭੜੂਓ, ਪੈਸਾ ਲਾ ਕੇ ਮੈਂ ਜਾਂਦਾ। ਇਹ ਸਾਰੇ ਮੇਰੇ ਤੋਂ ਸੁਣਦੇ ਆ, ਆਪ ਦੇ ਢੂਹੇ 'ਚ ਕਿਸੇ ਦੇ ਦਮ ਨਹੀਂ ਤੇ ਨਵਾਂ ਬੰਦਾ ਫੜਦੇ ਆ ਤੇ ਉਹਦੇ ਜ਼ਰੀਏ ਮੇਰਾ ਕੰਮ ਚੋਰੀ ਕਰਦੇ ਆ। ਹੁਣ ਮੈਂ ਇੱਕ ਕਹਾਣੀ ਸੁਣਾਈ ਜਾਂਦਾ ਸੀ ਦੂਜਾ ਸ਼ਿਵ। ਉਹ ਦੂਜਾ ਸ਼ਿਵ ਸੁਣਦੇ ਰਹੇ ਸਾਰੇ ਕਈਆਂ ਦੇ, ਮੈਨੂੰ ਨਹੀਂ ਪਤਾ ਕਿਹਨੇ ਆਪਣੀ ਭੈਣ ਦਿੱਤੀ ਆ ਜਾਂ ਆਪਣੀ ਮਾਂ ਵਿਆਹੀ ਹੈ, ਮਾਂ ਵੀ ਕਹੂੰਗਾ ਮੈਂ ਤਾਂ, ਜਿਹਨੇ ਮੇਰਾ ਜੋ ਵਿਗਾੜਨਾ ਵਿਗਾੜ ਲਵੇ। ਉਹਨਾਂ ਨੇ ਕੀ ਕੀਤਾ ਜੀ, ਉਹ ਗਾਣਾ, ਮੇਰੀ ਉਹ ਫਿਲਮ ਦਾ ਨਾਂ ਦੂਜਾ ਸ਼ਿਵ, ਇੱਕ ਬੰਦਾ ਆਇਆ ਕੋਈ ਬੀਤ ਬਲਜੀਤ, ਉਹਦੇ ਨਾਂ ਤੋਂ ਪਵਾਤੀ।
ਤੇ ਮਿਊਜ਼ਿਕ ਡਾਇਰੈਕਟਰ ਉਹਦੇ ਵਿੱਚ ਜਤਿੰਦਰ ਸ਼ਾਹ, ਉਹ ਲੰਗੜਾ ਜਿਹੜਾ, ਉਹ ਜਦੋਂ ਮੁੰਬਈ 'ਚ ਆਇਆ, ਉਹਨੂੰ ਪੁੱਛੇ ਕੋਈ ਉਹ ਲੰਗੜੇ ਨੂੰ ਵੀ ਤੇਰਾ ਸਾਥ ਕਿਹਨੇ ਦਿੱਤਾ ਸੀ ਤੇ ਸਾਲਿਆ ਆਟੋ ਚੜ੍ਹਨ ਦੀ ਤੈਨੂੰ ਪਤਾ ਨਹੀਂ ਸੀ। ਇਹ ਸਾਰੇ ਚੋਰ ਉਚੱਕੇ ਇਕੱਠੇ ਹੋ ਗਏ। ਫੇਰ ਆਪਾਂ ਪੰਜਾਬੀਆਂ ਨੂੰ ਮਾੜਾ ਕਹਿੰਦੇ ਤਾਂ ਤੁਸੀਂ ਕਹਿੰਦੇ ਮਾੜਾ ਕਹਿੰਦੇ, ਚੋਰ ਉਚੱਕੇ ਹੀ ਆ, ਫਿਰ ਹੋਰ ਕੀ ਆ? ਮਤਲਬ ਆਉਂਦਾ ਇਹ ਲੰਗਰ ਲਾਉਣ ਲੱਗ ਪੈਂਦੇ ਆ, ਪੱਗ ਪਾ ਲੈਂਦੇ ਸਿਰ ਤੇ, ਤੇ ਮਤਲਬ ਕੱਢ ਕੇ ਪੱਗ ਲਾਹ ਦਿੰਦੇ ਆ। ਤੇ ਉਹੀ ਪੱਗ ਹੁਣ ਲਾਹੀ ਆ ਤੇ ਕਿੱਦਾਂ ਤੁਸੀਂ ਰੌਲਾ ਪਾਇਆ। ਤੇ ਨਾਲ ਦੀ ਨਾਲ ਐਂਡ ਵਿੱਚ ਜਿਹੜੀ ਮੈਂ ਗੱਲ ਕਹਿ ਕੇ ਜਾਊਂਗਾ ਫਿਲਮਾਂ ਦੇ ਵਿੱਚ ਅਰਦਾਸ ਪਾਉਣ ਦੀ, ਉਹ ਜ਼ਰੂਰ ਸੁਣਿਓ। ਤੇ ਇਹਨਾਂ ਨੇ ਹਰ ਪਾਸੇ ਗੰਦ ਪਾਇਆ ਹੋਇਆ। ਮੈਂ ਕਿਸੇ ਤੋਂ ਪੈਸੇ ਲੈ ਕੇ ਮੀਟਿੰਗਾਂ ਕਰਦਾ ਸੀ ਤੇ ਦੂਜਾ ਸ਼ਿਵ ਫਿਲਮ ਦਾ ਨਾਂ ਸੀ, ਇਹਨਾਂ ਨੇ ਨੈੱਟ ਤੇ ਉਹ ਪਾਤੀ। ਉਹ ਵੀਡੀਓ ਮੇਰੇ ਕੋਲ ਆ ਗਈ, ਕਿਸੇ ਨੇ ਮੈਨੂੰ ਕਿਹਾ ਤੂੰ ਤਾਂ ਰੌਲਾ ਪਾਉਂਦਾ ਰਹਿ ਗਿਆ, ਆਹ ਲੈ, ਕਿਸੇ ਨੇ ਪਾਤੀ ਪੋਸਟ। ਮੈਨੂੰ ਕਿੰਨਾ ਦੁੱਖ ਹੋਇਆ। ਮੈਂ ਉਹ ਡਾਇਰੈਕਟਰ ਨੂੰ ਮੈਸੇਜ ਪਾਇਆ, ਫੋਨ ਲਾਇਆ, ਉਹਨੇ ਇੱਕ ਵਾਰ ਚੱਕਿਆ, ਗੱਲਬਾਤ ਸਾਰੀ ਸੁਣੀ, ਦੁਬਾਰਾ ਉਹਨੇ ਚੱਕਿਆ ਨਹੀਂ। ਮੈਂ ਮੈਸੇਜ ਪਾਇਆ ਉਹਨੂੰ, ਆਹ ਦੇਖ ਲਓ, ਤੇ ਉਹ ਮੈਸੇਜ ਦਾ ਜਵਾਬ ਨਹੀਂ। ਫਿਰ ਇੱਕ ਦਿਨ ਜਦੋਂ ਗਾਲਾਂ ਕੱਢਣ ਤੋਂ ਬਾਅਦ ਬੀਤ ਬਲਜੀਤ ਸਾਹਿਬ ਮੈਨੂੰ ਫੋਨ ਕਰਦੇ ਆ, ਉਹ ਬਹੁਤ ਮਿੱਠੀ ਪਿਆਰੀ ਗੱਲ ਕਰਦੇ ਆ, ਮੈਂ ਵੀ ਹਨਾ ਦਿਲ ਦਾ ਬਣਾ ਆ। ਕਹਿੰਦੇ ਚਲੋ ਬਾਈ ਜੀ ਕੋਈ ਨਹੀਂ, ਫਿਰ ਤੁਸੀਂ ਬਣਾ ਲਓ ਜੇ ਇਦਾਂ ਆ ਹਨਾ। ਤੇ ਮੈਂ ਕਿਹਾ ਜੇ ਤੁਸੀਂ ਐਡੀ ਕੁਰਬਾਨੀ ਦਿੰਦੇ, ਕੋਈ ਨਹੀਂ ਭਾਈ ਤੁਸੀਂ ਬਣਾ ਲਓ, ਕੋਈ ਨਹੀਂ ਭਰਾਵਾ ਹਨਾ। ਪਰ ਕਹਿੰਦੇ ਜੇ ਕੋਈ ਕੰਮ ਹੋਇਆ ਦੱਸਿਓ। ਕੰਮ ਤੁਹਾਨੂੰ ਨਹੀਂ ਪਤਾ ਵੀ ਕੀ ਆ? ਤੁਸੀਂ ਕਦੋਂ ਤੋਂ ਮੇਰੇ ਨਾਲ ਐਂ ਕਰਦੇ ਆ ਰਹੇ, 98 ਤੋਂ, ਫਿਰ ਉਹ ਸ਼ੂਟਰ ਆਈ ਉਦੋਂ ਮੇਰੇ ਨਾਲ ਦਗਾ ਹੋਇਆ। ਹਰ ਬੰਦਾ ਮੈਂ 2-4 ਸਾਲ ਲਾ ਕੇ ਹੇਰਾ ਫੇਰੀ ਕਰਕੇ ਭੱਜ ਜਾਂਦੇ, 2-4 ਸਾਲ ਲਾ ਕੇ ਮੈਂ ਕੰਮ ਕਰਦਾ ਆਪਣਾ, ਆਪਣੇ ਕੋਲੋਂ ਪੈਸੇ ਲਾ ਕੇ ਜਾਂ ਕਿਸੇ ਦੇ ਲਵਾ ਕੇ ਕਰਦਾ, ਤੇ ਇਹ ਚੋਰੀਆਂ ਕਰਕੇ ਚੱਲ ਜਾਂਦੇ ਆ। ਮੇਰਾ ਕੰਮ ਰੁਕਿਆ ਹੋਇਆ ਸੀ, ਮੈਂ ਇੱਕ ਭੜੂਏ ਨੂੰ ਕਿਹਾ, ਮੈਂ ਕਿਹਾ ਚੱਲ ਤੂੰ ਮੈਨੂੰ ਵਿਆਜੂ ਪੈਸੇ ਦੇ ਦੇ। ਉਹਨੇ ਵਿਆਜੂ ਪੂਰੇ ਨਹੀਂ ਦਿੱਤੇ, ਅੱਧੇ ਦੇ ਦਿੱਤੇ, ਵਿਆਜ ਲੈਣਾ ਸ਼ੁਰੂ ਕਰ ਲਿਆ ਤੇ ਉਹ ਵੀ ਮੇਰੇ ਤਾਂ ਪੇਸ਼ ਪੈ ਗਿਆ ਹਨਾ। ਤੇ ਮੇਰੇ ਤੇ ਤਾਂ ਕਰਜ਼ਾ ਹੋ ਰਿਹਾ ਨਾ ਇਦਾਂ। ਬ੍ਰਦਰ, ਤੁਸੀਂ ਹੇਰਾ ਫੇਰੀਆਂ ਕਰਦੇ ਹੋ ਤੇ ਮਿੱਠੀਆਂ ਗੱਲਾਂ ਮਾਰ ਕੇ ਚਲੇ ਜਾਂਦੇ ਹੋ। ਤੇ ਜਦੋਂ ਮੈਂ ਇੰਡਸਟਰੀ ਤੋਂ ਪੁੱਛਿਆ ਬੀਤ ਬਲਜੀਤ ਬਾਰੇ, ਉਹ ਕਹਿੰਦੇ ਬਹੁਤ ਮਿੱਠਾ ਚਾਲੂ ਆ, ਸਾਰੇ ਹੀ ਕਹਿੰਦੇ ਆ। ਤੇ ਬੀਤ ਬਲਜੀਤ ਭਾਜੀ, ਤੁਸੀਂ ਸੋਚੋ ਵੀ ਮੈਂ ਵੀਡੀਓ ਪਹਿਲਾਂ ਕਿਸੇ ਨੂੰ ਨਹੀਂ ਪਾਈਆਂ, ਅੱਜ ਮੈਂ ਹਰ ਨੰਬਰ ਤੇ ਛੱਡੂੰਗਾ। ਤੇ ਪੰਜਾਬੀ ਇੱਕ ਨੰਬਰ ਦੇ ਜ਼ਿਆਦਾਤਰ ਚੋਰ ਨੇ। ਹੁਣ ਕਿਸੇ ਸੂਰਮੇ ਨੂੰ, ਜਿਹੜਾ ਤੁਹਾਡੇ ਉਸਤਾਦ ਲੋਕ ਨੇ, ਕਿਸੇ ਨੂੰ ਸਮਝ ਨਹੀਂ ਆਈ ਵੀ ਕ੍ਰੀਏਟਿਵ ਬੰਦਾ ਇੰਨੀਆਂ ਵੀਡੀਓ ਪਾਤੀਆਂ, ਇੰਨੇ ਧੋਖੇ ਹੋ ਗਏ, ਵੀ ਇਹਦਾ ਸਾਥ ਦਈਏ। ਕੋਈ ਭੈਣ ਮਰਾਉਣਾ ਸਾਹਮਣੇ ਆ ਰਿਹਾ? ਕੋਈ ਨਹੀਂ ਆ ਰਿਹਾ ਹਨਾ। ਜਿਹਨੇ ਕਿਹਾ ਹੋਵੇ ਚੱਲ ਸਾਤੋਂ ਗਲਤੀ ਹੋ ਗਈ ਸੀ, ਯੋਗਰਾਜ ਵਰਗਾ ਕਹਿ ਦੇ ਜਾਂ ਫਿਰ ਨਛੱਤਰ ਵਰਗਾ ਕਹਿ ਦੇ, ਗਲਤੀ ਨਹੀਂ ਕਿਸੇ ਨੇ ਮੰਨੀ, ਹਿੱਕ ਤੇ ਪੈਰ ਰੱਖ ਕੇ ਲੰਘੇ ਆ, ਗੱਲਾਂ ਬੜਬੜੀਆਂ ਕਰਦੇ ਆ। ਆਹ ਇੱਕ ਪ੍ਰਿੰਸ ਆ ਟੱਟੂ, ਇਹ ਕਹਿੰਦਾ ਮੈਂ ਝੂਠ ਹੀ ਨਹੀਂ ਬੋਲਦਾ, ਦੇਖ ਲਓ ਲਿਖਿਆ ਵੀ ਆ। ਇਹਨਾਂ ਮੀਡੀਆ ਵਾਲੇ ਵੀ ਇਹਨਾਂ ਦੀਆਂ ਮਦਦਾਂ ਕਰਦੇ ਆ। ਤੇ ਇੱਕ ਚੈਨਲ ਹੈ ਵਰਲਡ ਹੋਪ ਕਰਕੇ, ਉੱਤੇ ਅਸੀਂ ਸਾਰਾ ਕੁਝ ਪਾਉਣਾ, ਉੱਥੇ ਜਿੰਨੀ ਜਿਹਨੇ ਭੈਣ ਦੇ ਯਾਰ ਨੇ ਚੋਰੀ ਕਰਨਾ, ਜੋ ਕੁਝ ਕਰ ਲਿਓ ਹਨਾ। ਆਹ ਦੂਜਾ ਸ਼ਿਵ ਦਾ ਮੈਨੂੰ ਬਹੁਤ ਦੁੱਖ ਹੋਇਆ ਦਿਲੋਂ, ਬਹੁਤ ਮਾੜੀ ਕੀਤੀ ਆ ਤੁਸੀਂ ਮੇਰੇ ਨਾਲ। ਤੁਹਾਡੇ ਭੈਣ ਦਿਓ ਯਾਰੋ ਕੀੜੇ ਪੈਣ ਤੁਹਾਡੇ। ਮੈਂ ਕਹਿੰਦਾ ਜਿਹੜੀਆਂ ਤੁਹਾਡੀਆਂ ਕਰਤੂਤਾਂ ਇਸ ਹਿਸਾਬ ਦੇ ਨਾਲ ਨਾ, ਥੋੜਾ ਟਾਈਮ ਹੀ ਹੈ ਦੇਸ਼ ਦਾ ਬੇੜਾ ਗਰਕ ਹੋਣ ਨੂੰ। ਜਦੋਂ ਤੁਹਾਡੇ ਇਹੀ ਤੇ ਹੀ ਚੜ੍ਹਨੀ, ਉਦੋਂ ਤੁਹਾਨੂੰ ਪਤਾ ਲੱਗਣਾ। 5-7 ਸਾਲ ਸੇ ਤੁਸੀਂ ਮਰਨ ਵਾਲੇ ਸਾਲੇ ਹੋ ਸਾਰੇ। ਮੈਂ ਤਾਂ ਮਰਨ ਨੂੰ ਤਿਆਰ ਹਾਂ, ਮੈਨੂੰ ਕੋਈ ਮੌਤ ਦਾ ਡਰ ਨਹੀਂ ਹੈ। ਕੁੱਲ ਮਿਲਾ ਕੇ ਉਹ ਜਿੱਦਾਂ ਪੱਥਰ ਮਾਰਦਾ, ਇਹ ਤੁਸੀਂ ਹਾਲ ਮੇਰਾ ਵੀ ਕਰ ਦਿਓ, ਕਿਤੇ ਐ ਨਾ ਹੋਵੇ ਜਿੱਦਣ ਕਿਤੇ ਮੈਨੂੰ ਕੋਈ ਐਕਟਰ ਮਿਲੇ ਤੇ ਮੈਂ ਸਿਰ ਪਾੜਿਆ ਹੋਵੇ ਤੁਹਾਡਾ ਇੱਟ ਮਾਰ ਕੇ। ਹੈ ਮੈਂ ਉਹਦੇ ਵਾਂਗੂ ਸੱਚਾ ਹੀ ਬੰਦਾ।
ਤੇ ਸ਼ਰਮ ਕਰ ਲਓ ਥੋੜ੍ਹੀ ਜਿਹੀ, ਬੇਸ਼ਰਮੋ। ਮੈਂ ਪਹਿਲਾਂ ਕਿਸੇ ਦੇ ਫੋਨ ਤੇ ਸੈਂਡ ਨਹੀਂ ਕਰਦਾ, ਹੁਣ ਮੈਂ ਸੈਂਡ ਕਰੂੰਗਾ ਸਾਰਿਆਂ ਨੂੰ ਵੀਡੀਓ। ਤੇ ਇੱਕ ਲੰਡੂ ਮੈਨੂੰ ਵੀਡੀਓ ਪਾਉਂਦਾ ਆਪਣੇ ਉੱਪਰ, ਆਪਣੇ ਘਰ ਬੇਗਾਨੇ, ਉਹਨੂੰ ਮੈਂ ਬੈਸਟ ਆਫ ਲੱਕ ਕਹਿਣਾ ਤੇ ਜਵਾਬ ਨਹੀਂ ਉਹਦਾ ਦਿੰਦਾ। ਵੀ ਤੂੰ ਸਾਡੀ ਮਾਸੀ ਦਾ ਮੁੰਡਾ ਸਾਲਿਆ, ਵੀ ਤੈਨੂੰ ਅਸੀਂ ਉਹ ਤੇਰੀ ਜਵਾਬ ਦਈਏ? ਜੇ ਤੂੰ ਜਵਾਬ ਹੀ ਨਹੀਂ ਦੇਣਾ, ਤੂੰ ਭੇਜਦਾ ਕਾਹਨੂੰ ਸਾਨੂੰ? ਜੇ ਇਹਦੇ ਜਵਾਬ ਦੇਣੇ ਵੀ ਸਿੱਖੋ, ਆ ਜਾਓ, ਆ ਜਾਓ, ਇਹਦੇ ਜਵਾਬ ਦੇਣੇ ਵੀ ਸਿੱਖੋ। ਤੁਹਾਨੂੰ ਇਹ ਤਾਂ ਪਤਾ ਨਹੀਂ ਫੋਨ ਕਾਹਦੇ ਲਈ ਬਣਿਆ, ਮੈਸੇਜ ਕਾਹਦੇ ਲਈ ਆਉਂਦਾ, ਇਹ ਜਵਾਬ ਦੇਣ ਦਾ ਤੁਹਾਨੂੰ ਪਤਾ ਨਹੀਂ। ਹੋਰ ਤੁਸੀਂ ਗੱਪਾਂ ਬਥੇਰੀਆਂ ਮਾਰੀ ਜਾਂਦੇ, ਵੱਡੇ ਡਾਇਰੈਕਟਰ ਬਣਨ ਤੁਰੇ ਹੋ ਸਾਲੇ ਲੰਡੂ। ਮਿਹਰਬਾਨੀ, ਸ਼ੁਕਰੀਆ ਜੀ। ਅਗਲੀ ਵੀਡੀਓ ਨਾਲ ਅੱਗੇ ਮਿਲਾਂਗੇ। ਗਾਲਾਂ ਏਦਾਂ ਹੀ ਵਰਨਗੀਆਂ ਤੁਹਾਨੂੰ ਹੁਣ।